ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Harpal Singh Shamla. ਅੱਜ ਫੇਰ ਮੇਰੇ ਨਾਲ ਨੇ ਬਾਈ ਮੇਵਾ ਸਿੰਘ ਜੀ ਪਾਲੀਆ ਤੇ ਛੋਟਾ ਵੀਰ ਦਵਿੰਦਰ ਸਿੰਘ ਜੀ ਬੱਗਾ। ਅੱਜ ਅਸੀਂ ਜਿਹੜੀ ਗੱਲ ਕਰਨੀ ਹੈ, ਜਿਹੜੀ ਕਵਿਤਾ ਕਹਿਣੀ ਹੈ, ਉਹ ਹੈ ਇੱਕ ਨਵੇਂ-ਨਵੇਂ ਪਰਦੇਸ ਗਏ ਵੀਰ ਦੀ ਦਾਸਤਾਨ। ਜਦੋਂ ਪਰਦੇਸ ਪਹੁੰਚ ਜਾਂਦਾ ਹੈ ਤਾਂ ਉੱਥੇ ਉਸ ਦਾ ਪਹਿਲਾਂ ਸੈਟਲਡ ਹੋਇਆ ਇੱਕ ਯਾਰ ਦੋਸਤ ਉਸ ਨੂੰ ਪੁੱਛਦਾ ਹੈ ਕਿ ਯਾਰ, ਜਦੋਂ ਤੂੰ ਆਪਣੇ ਘਰ ਤੋਂ ਵਿਦਾ ਹੋਣ ਲੱਗਿਆ ਸੀ, ਤੁਰਨ ਲੱਗਿਆ ਸੀ, ਉਸ ਵੇਲੇ ਤੁਹਾਡੇ ਘਰਦਿਆਂ ਦਾ, ਤੁਹਾਡੇ ਪਰਿਵਾਰ ਦਾ ਕੀ ਹਾਲ ਸੀ? ਮੇਵਾ ਸਿਆਂ ਬਾਈ, ਦੱਸ ਤਾਂ ਉਦੋਂ ਕਿਹੋ ਜਿਹੇ ਹਾਲਾਤ ਸਨ?
ਹੋ ਵਤਨ ਪਿਆਰਾ ਛੱਡਣਾ ਯਾਰਾ, ਸ਼ੌਕ ਨਹੀਂ ਮਜਬੂਰੀ ਸੀ।
ਹੋ ਭੁੱਖੇ ਢਿੱਡ ਨੂੰ ਭਰਨ ਵਾਸਤੇ ਰੋਟੀ ਬਹੁਤ ਜ਼ਰੂਰੀ ਸੀ।
ਹੋ ਮਾਪੇ ਭੈਣ ਭਰਾ ਹੀ ਦਿਸਦੇ ਜਦ ਮੈਂ ਪਲਕਾਂ ਢੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ।
ਹੋ ਡੌਲੇ ਤੋਂ ਬਾ ਭੱਜਦੀ ਜਾਪੀ ਮੇਰੇ ਛੋਟੇ ਭਾਈ ਨੂੰ।
ਹੋ ਤਾਂ ਹੀ ਨੀਵੀਂ ਕਰਦਾ ਸੀਗਾ ਉਹ ਵੀ ਮੁੱਛ ਚੜਾਈ ਨੂੰ।
ਓ ਮੈਂ ਵੀ ਉਹਦੇ ਤਿੜਕੇ ਦਿਲ ਨੂੰ ਨਿੱਤ ਫੋਨ ਤੇ ਢੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ।
ਹੋ ਮੈਂ ਤਾਂ ਭੈਣ ਨੂੰ ਸ਼ਗਨ ਮਨਾ ਕੇ ਡੋਲੀ ਵਿੱਚ ਬਿਠਾਉਣਾ ਸੀ।
ਓ ਉਹੀ ਮੈਨੂੰ ਦਵੇ ਵਿਦਾਇਗੀ, ਰੋਣ ਤਾਂ ਆਪੇ ਆਉਣਾ ਸੀ।
ਉਹਦੀ ਭੇਜੀ ਰੱਖੜੀ ਕੋਲੋਂ ਤਾਂ ਹੀ ਗੁੱਟ ਲਕੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ।
ਓਏ ਓਦਣ ਮੇਰਾ ਬਾਪੂ ਮੈਥੋਂ ਦਿਲ ਦਾ ਦਰਦ ਲੁਕਾਉਂਦਾ ਸੀ।
ਮੈਂ ਪੜ੍ਹ ਗਿਆ ਚਿਹਰਾ ਉਹਦਾ, ਉਹ ਵੀ ਅੰਦਰੋਂ ਰੋਂਦਾ ਸੀ।
ਓ ਮੈਂ ਵੀ ਬਾਪੂ ਕੋਲੋਂ ਆਪਣਾ ਦਿਲ ਦਾ ਭੇਦ ਲੁਕੋ ਲੈਨਾ।
ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ। ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ।
ਸਭ ਤੋਂ ਮਾੜੀ ਹਾਲਤ ਓਦਣ ਮਾਂ ਮੇਰੀ ਦੀ ਹੋਈ ਸੀ।
ਓ ਬੁੱਕਲ ਦੇ ਵਿੱਚ ਲੈ ਕੇ ਮੈਨੂੰ ਹੌਕੇ ਭਰ ਭਰ ਰੋਈ ਸੀ।
ਮੈਂ ਵੀ ਸ਼ਮਲੇ ਤੇਰੇ ਵਾਂਗੂ ਦਿਲ ਦੀ ਚੱਕੀ ਚੋ ਲੈਨਾ।
ਹੋ ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ।
ਜਦ ਵੀ ਘਰ ਦੀ ਯਾਦ ਸਤਾਵੇ, ਕੱਲਿਆਂ ਬਹਿ ਕੇ ਰੋ ਲੈਨਾ। ਹਾਏ, ਕੱਲਿਆਂ ਬਹਿ ਕੇ ਰੋ ਲੈਨਾ।
ਸਾਡਾ ਫੋਨ ਨੰਬਰ ਹੈ ਜੀ 8146805412 ਜੀ।
ਬਾਈ ਜੀ। ਧੰਨਵਾਦ ਜੀ ਸਾਰਿਆਂ।